ਉਸ ਬੂਟੇ ਨੇ ਹੀ ਐਸਾ ਭਾਗ ਲਾਏ ਨੇ, ਪੂਰਾ ਰੇਲਵੇ ਰੋਡ ਅੱਜ ਹਰਿਆ ਭਰਿਆ ਤੇ ਐਨ ਸਾਫ ਸੁਥਰਾ ਆ। ਔਰ ਦੇਖ ਲਓ, ਉਹਦੇ ਆਸੇ ਪਾਸੇ ਇੱਕ ਛੋਟੀ ਜਿਹੀ ਨਰਸਰੀ ਵੀ ਬਣਾਤੀ ਆ ਲੋਕਾਂ ਨੂੰ ਫ੍ਰੀ ਬੂਟੇ ਦੇਣ ਵਾਸਤੇ। ਔਰ ਇਹ ਸ਼ੌਂਕ ਅੱਜ ਇੰਨਾ ਵੱਧ ਗਿਆ ਕਿ ਬੜੀ ਦੂਰ ਤੱਕ ਬੂਟੇ ਲਾਤੇ ਮੈਂ, ਔਰ ਮੇਰਾ ਟਾਰਗੇਟ ਬਣ ਗਿਆ ਕਿ ਮੈਂ ਆਪਣੇ ਸ਼ਹਿਰ ਨੂੰ ਸਾਫ ਸੁਥਰਾ ਤੇ ਹਰਿਆ ਭਰਿਆ ਰੱਖਣਾ, ਔਰ ਜਿੰਨਾ ਵੱਧ ਤੋਂ ਵੱਧ ਸਹਿਯੋਗ ਦੇ ਸਕਦਾ ਉਨਾ ਦੇਵਾਂਗਾ। ਜਿੱਥੇ ਆਪਾਂ ਆਪਣੇ ਕਾਰੋਬਾਰ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ, ਉਨਾ ਵਾਤਾਵਰਨ ਵੱਲ ਵੀ ਧਿਆਨ ਦੇਣਾ ਚਾਹੀਦਾ, ਸ਼ਹਿਰ ਦੀ ਸਾਫ ਸਫਾਈ ਵੱਲ ਵੀ ਧਿਆਨ ਦੇਣਾ ਚਾਹੀਦਾ। ਅੱਜ ਸਾਡਾ ਤਾਂ ਸਮਾਂ ਲੰਘ ਗਿਆ, ਪਰ ਕੱਲ੍ਹ ਸਾਡੇ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਉਹਨਾਂ ਵਾਸਤੇ ਅਸੀਂ ਕੀ ਛੱਡ ਕੇ ਜਾਵਾਂਗੇ? ਅੱਜ ਦੇ ਦੌਰ ਦੇ ਵਿੱਚ ਦੇਖੋ ਟੈਂਪਰੇਚਰ ਕਿੰਨਾ ਵੱਧ ਚੁੱਕਾ, ਔਰ ਜੇ ਜ਼ਿਆਦਾ ਤੋਂ ਜ਼ਿਆਦਾ ਪੇੜ ਲੱਗੇ ਹੋਣਗੇ ਤੇ ਅੱਗੇ ਟੈਂਪਰੇਚਰ ਠੀਕ ਰਹੇਗਾ।
ਰੋਜ਼ਾਨਾ ਸਮੁੱਚੇ ਦੇਸ਼ ਦੇ ਵਿੱਚ ਲੱਖਾਂ ਦੀਆਂ ਅਣਗਿਣਤ ਚਲਾਨ ਜਿਹੜੇ ਹੈ ਕਿ ਲੋਕਾਂ ਦੇ ਹੁੰਦੇ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਜਲੰਧਰ ਦੇ ਇੱਕ ਐਸੇ ਵਸਨੀਕ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਦਾ ਅੱਜ ਤੋਂ ਵੀਹ ਸਾਲ ਪਹਿਲਾਂ ਚਲਾਨ ਹੁੰਦਾ ਹੈ ਔਰ ਚਲਾਨ ਭੁਗਤਣ ਤੋਂ ਬਾਅਦ ਇੱਕ ਸੋਚ ਦੇ ਵਿੱਚ ਉਸ ਜਿਹੜਾ ਪਰਿਵਰਤਨ ਆਉਂਦਾ ਹੈ, ਉਹ ਇਸ ਤਰ੍ਹਾਂ ਦਾ ਪਰਿਵਰਤਨ ਆਉਂਦਾ ਹੈ ਕਿ ਉਸ ਦਾ ਜਿਹੜੀ ਸੋਚ ਦਾ ਬਦਲਾਅ ਜਿਹੜਾ ਕਿ ਵਾਤਾਵਰਨ ਨੂੰ ਸਵੱਛ ਕਰਨ ਦੇ ਵਿੱਚ ਰੁੱਖ ਜਿਹੜਾ ਕਿ ਉਸ ਦਾ ਬਦਲ ਜਾਂਦਾ ਹੈ। ਉਸ ਦੀ ਸੋਚ ਜਿਹੜੀ ਹੈ ਕਿ ਰੁੱਖਾਂ ਲਗਾ ਕੇ ਜਿਹੜਾ ਹੈ ਕਿ ਵਾਤਾਵਰਨ ਨੂੰ ਸਾਫ਼ ਕਰਨ ਵੱਲ ਤੁਰ ਪੈਂਦੀ ਹੈ। ਇਹ ਸਾਰਾ ਕਿਸ ਤਰ੍ਹਾਂ ਉਸ ਦੇ ਮਨ ਦੇ ਵਿੱਚ ਆਇਆ, ਤੇ ਆਓ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਜਲੰਧਰ ਦੇ ਰਹਿਣ ਵਾਲੇ ਰਣਜੀਤ ਸਿੰਘ ਹੁਣਾਂ ਦੇ ਨਾਲ, ਜਿਹੜੇ ਕੰਮ ਤਾਂ ਜਿਹੜਾ ਕਰਦੇ ਨੇ ਸਾਈਕਲ ਤੇ ਪੈਂਚਰ ਲਵਾਉਣ ਦਾ, ਪਰ ਪੈਂ- ਸਾਈਕਲ ਨੂੰ ਪੈਂਚਰ ਲਾਉਣ ਦੇ ਨਾਲ ਨਾਲ ਜਿਹੜਾ ਹੈ ਕਿ ਸਮੁੱਚੇ ਅਪ ਜਿੱਥੇ ਉਹ ਰਹਿੰਦੇ ਨੇ, ਜਿੱਥੇ ਉਹਨਾਂ ਦੀ ਦੁਕਾਨ ਹੈ, ਉੱਥੇ ਜਿਹੜਾ ਕਿ ਆਕਸੀਜਨ ਦੀ ਵੀ ਭਰਪੂਰਤੀ ਕਰਨ ਦਾ ਪੂਰਾ ਯੋਗਦਾਨ ਜਿਹੜਾ ਕਿ ਨਿਭਾ ਰਹੇ ਨੇ, ਵਾਤਾਵਰਨ ਨੂੰ ਸੰਭਾਲ ਰਹੇ ਨੇ। ਰਣਜੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿਸ ਤਰ੍ਹਾਂ ਇਹ ਚਲਾਨ ਨੇ ਕਿਸ ਤਰ੍ਹਾਂ ਸੋਚ ਬਦਲੀ? ਕਿਸ ਆਮ ਤੌਰ ਤੇ ਜਦੋਂ ਚਲਾਨ ਹੁੰਦੇ ਨੇ, ਲੋਕਾਂ ਦੇ ਡਰ ਮਨਾਂ 'ਚ ਭੈ ਹੁੰਦਾ ਹੈ ਜਾਂ ਇਹ ਹੁੰਦਾ ਹੈ ਕਿ ਇਸ ਵਾਰ ਚਲਾਨ ਹੋ ਗਿਆ, ਅੱਗੇ ਤੋਂ ਨਹੀਂ ਕਰਨਾ ਨਾ, ਉਹ ਆਫੈਂਸ ਨਹੀਂ ਕਰਨਾ। ਪਰ ਤੁਹਾਡੀ ਸੋਚ ਦੇ ਵਿੱਚ ਇਸ ਤਰ੍ਹਾਂ ਦਾ ਪਰਿਵਰਤਨ ਕਿੱਦਾਂ ਆਇਆ? ਥੋੜਾ ਉਸ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਵਾਤਾਵਰਨ ਸੰਭਾਲਣ ਲੱਗ ਗਏ, ਜਿਹੜਾ ਰੁੱਖਾਂ ਨੂੰ ਸੰਭਾਲਣ ਲੱਗ ਗਏ।
ਸਕੂਟਰ ਚਲਾਉਣ ਦਾ ਸ਼ੌਂਕ ਜਿਹੜਾ ਸੀ ਨਾ, ਮੈਨੂੰ ਬਹੁਤ ਜ਼ਿਆਦਾ ਸੀ, ਬਜਾਜ ਦੇ ਸਕੂਟਰ, ਪਰ ਉਹ ਮੇਰੇ ਕੋਲ ਆਪਣੇ ਕੋਲ ਤਾਂ ਹੈ ਨਹੀਂ ਸੀਗਾ। ਮੈਂ ਗੁਆਂਢੀ ਕੋਲੋਂ ਮੰਗ ਕੇ ਚਲਾ ਲੈਂਦਾ ਹੁੰਦਾ ਸੀ। ਸਕੂਟਰ ਰਿਪੇਅਰ ਦੀ ਦੁਕਾਨ ਉਹਨਾਂ ਦੀ।
ਉਹ ਇੱਕ ਦੋ ਵਾਰੀ ਮੇਰੇ ਕੋਲ ਨਾ ਚਲਾਨ ਕੱਟ ਹੋ ਗਿਆ। ਉਹ ਮੈਨੂੰ ਕਹਿੰਦੇ ਕਹਿੰਦੇ ਭਾਜੀ ਕਮ ਸੇ ਕਮ ਆਪਣਾ ਲਾਇਸੈਂਸ ਤੇ ਅਪਲਾਈ ਕਰ ਲਓ ਤੁਸੀਂ, ਲਾਇਸੈਂਸ ਬਣ ਜੂਗਾ, ਜਿੱਦਾਂ ਮਰਜ਼ੀ ਚਲਾ ਲਿਓ। ਤੇ ਉਹ ਫਿਰ ਮੈਂ ਲਾਇਸੈਂਸ ਅਪਲਾਈ ਕਰਨ ਗਿਆ ਤੇ ਜਿੱਦਾਂ ਹੀ ਰੇਲਵੇ ਰੋਡ ਤੋਂ ਮੈਂ ਲਾਡੋਵਾਈ ਰੋਡ ਵੱਲ ਗਿਆ, ਕਚਹਿਰੀਆਂ ਵੱਲ ਨੂੰ ਮੁੜਦਿਆਂ ਦੇਖਿਆ ਬਹੁਤ ਬਹੁਤ ਵੱਡੇ ਵੱਡੇ ਦਰਖਤ ਲੱਗੇ ਹੋਏ ਸੀ ਉੱਥੇ। ਉੱਥੇ ਐਵੇਂ ਦਸ ਮਿੰਟ ਖੜ੍ਹਾ ਹੋਇਆ ਮੈਂ, ਮੇਰੇ ਮਨ ਨੂੰ ਬੜਾ ਸਕੂਨ ਮਿਲਿਆ। ਮੈਂ ਕਿਹਾ ਉਹ ਮੇਰੇ ਗੱਲ ਗੱਲ ਦਿਮਾਗ 'ਚ ਹੀ ਬੈਠ ਗਈ। ਮੈਂ ਕਿਹਾ ਜੇ ਇੱਥੇ ਇੰਨੇ ਵੱਡੇ ਵੱਡੇ ਪੇੜ ਲੱਗੇ ਨੇ, ਇਹੀ ਪੇੜ ਮੇਰੀ ਦੁ- ਰੇਲਵੇ ਰੋਡ 'ਤੇ ਵੀ ਲੱਗ ਸਕਦੇ ਨੇ। ਉਹ ਮੈਂ ਲਾਇਸੈਂਸ 'ਤੇ ਅਪਲਾਈ ਕਰਕੇ ਆ ਗਿਆ ਘਰ, ਪਰ ਉਹ ਮੇਰੇ ਦਿਮਾਗ 'ਚ ਗੱਲ ਬੈਠ ਗਈ ਕਿ ਆਪਣੇ ਰੋਡ 'ਤੇ ਵੀ ਨਾ ਪੌਦੇ ਲਾਣੇ ਲਾਣੇ ਆ। ਉਹ ਸਭ ਤੋਂ ਪਹਿਲਾਂ ਮੈਂ ਆਪਣੀ ਦੁਕਾਨ ਦੇ ਸਾਹਮਣੇ ਨਾ ਪਾਕੜ ਦਾ ਬੂਟਾ ਲਾਇਆ ਜੀ। ਉਹ ਅੱਜ ਬਹੁਤ ਵੱਡਾ ਪੇੜ ਬਣ ਗਿਆ, ਇੰਨਾ ਵੱਡਾ ਬਣ ਗਿਆ, ਆਲੇ ਦੁਆਲੇ ਪੱਥਰ ਲਾ ਕੇ ਬਹੁਤ ਸਜਾਇਆ ਹੋਇਆ ਉਹਨੂੰ, ਕਿਉਂਕਿ ਸਭ ਤੋਂ ਪਹਿਲਾਂ ਉਹ ਬਹੁਤ ਪਿਆਰਾ ਬੂਟਾ ਲਾਇਆ। ਉਸ ਬੂਟੇ ਨੇ ਹੀ ਐਸਾ ਭਾਗ ਲਾਏ ਨੇ, ਪੂਰਾ ਰੇਲਵੇ ਰੋਡ ਅੱਜ ਹਰਿਆ ਭਰਿਆ ਤੇ ਐਨ ਸਾਫ ਸੁਥਰਾ ਆ। ਔਰ ਦੇਖ ਲਓ, ਉਹਦੇ ਆਸੇ ਪਾਸੇ ਛੋਟੀ ਜਿਹੀ ਨਰਸਰੀ ਵੀ ਬਣਾਤੀ ਆ ਲੋਕਾਂ ਨੂੰ ਫ੍ਰੀ ਬੂਟੇ ਦੇਣ ਵਾਸਤੇ। ਔਰ ਇਹ ਸ਼ੌਂਕ ਅੱਜ ਇੰਨਾ ਵੱਧ ਗਿਆ ਕਿ ਬੜੀ ਦੂਰ ਤੱਕ ਬੂਟੇ ਲਾਤੇ ਮੈਂ। ਔਰ ਮੇਰਾ ਟਾਰਗੇਟ ਬਣ ਗਿਆ ਕਿ ਮੈਂ ਆਪਣੇ ਸ਼ਹਿਰ ਨੂੰ ਸਾਫ ਸੁਥਰਾ ਤੇ ਹਰਿਆ ਭਰਿਆ ਰੱਖਣਾ ਔਰ ਜਿੰਨਾ ਵੱਧ ਤੋਂ ਵੱਧ ਸਹਿਯੋਗ ਦੇ ਸਕਦਾ ਉਨਾ ਦੇਵਾਂਗਾ, ਕਿਉਂਕਿ ਆਪਣੀ ਹੈਸੀਅਤ ਮੁਤਾਬਕ ਇਨਸਾਨ ਕਰਦਾ ਹੀ ਹੈ ਸਭ ਕੁਝ। ਜਿੱਥੇ ਆਪਾਂ ਆਪਣੇ ਕਾਰੋਬਾਰ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ, ਉਨਾ ਵਾਤਾਵਰਨ ਵੱਲ ਵੀ ਧਿਆਨ ਦੇਣਾ ਚਾਹੀਦਾ, ਸ਼ਹਿਰ ਦੀ ਸਾਫ ਸਫਾਈ ਵੱਲ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਅੱਜ ਸਾਡਾ ਤਾਂ ਸਮਾਂ ਲੰਘ ਗਿਆ, ਪਰ ਕੱਲ੍ਹ ਸਾਡੇ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਉਹਨਾਂ ਵਾਸਤੇ ਅਸੀਂ ਕੀ ਛੱਡ ਕੇ ਜਾਵਾਂਗੇ। ਅੱਜ ਦੇ ਦੌਰ ਦੇ ਵਿੱਚ ਦੇਖੋ ਟੈਂਪਰੇਚਰ ਕਿੰਨਾ ਵੱਧ ਚੁੱਕਾ, ਔਰ ਜੇ ਜ਼ਿਆਦਾ ਤੋਂ ਜ਼ਿਆਦਾ ਪੇੜ ਲੱਗੇ ਹੋਣਗੇ ਤਾਂ ਅੱਗੇ ਟੈਂਪਰੇਚਰ ਠੀਕ ਰਹੇਗਾ ਤੇ ਸਾਡੇ ਜਿਹੜੇ ਅੱਗੇ ਜਨਸੰਖਿਆ ਆ, ਉਹਨਾਂ ਨੂੰ ਸੁੱਖ ਦਾ ਸਾਹ ਮਿਲੇਗਾ, ਆਰਾਮ ਦੀ ਜ਼ਿੰਦਗੀ ਬਤੀਤ ਹੋਏਗੀ ਤੇ ਇਹੀ ਸਾਡੀ ਸਭ ਤੋਂ ਵੱਡੀ ਕਮਾਈ ਆ।
ਤੇ ਕਿਸ ਤਰ੍ਹਾਂ ਦੁਕਾਨ ਵੀ ਚਲਾਉਂਦੇ ਹੋ ਤੇ ਇਹਦਾ ਖਰਚਾ ਕਿਸ ਤਰ੍ਹਾਂ ਪੂਰਾ ਹੁੰਦਾ ਹੈ? ਕਿਉਂਕਿ ਕੰਮ ਤਾਂ ਸਾਈਕਲ ਪੈਂਚਰ ਦਾ ਹੈ, ਤੇ ਦੋਨੋਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ, ਆਪਣੇ ਘਰ ਦਾ ਖਰਚਾ ਵੀ ਤੇ ਬੂਟੇ ਲਾਉਣ ਦਾ ਖਰਚਾ, ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਪਾਲਦੇ ਆ, ਤੇ ਉਸਦੇ ਨਾਲ ਨਾਲ ਜਿਹੜਾ ਹੈ ਕਿ ਵਾਤਾਵਰਨ ਸੰਭਾਲ ਲਈ ਕਿੱਥੋਂ ਤੁਹਾਨੂੰ ਆਰਥਿਕ ਸਹਾਇਤਾ ਕਿੱਥੋਂ ਮਿਲਦੀ?
ਇਹ ਸਰ ਜੀ ਰਾਹ ਜਾਂਦੇ ਲੋਕ ਜਿਹੜੇ ਸੌ ਪੰਜਾਹ ਦੇ ਜਾਣ ਦੇ ਜਾਣ ਤੇ ਉਹਨਾਂ ਦੇ ਆਸਰੇ ਗਾਂਹ ਗਾਂਹ ਇੱਦਾਂ ਸੇਵਾ ਚੱਲਦੀ ਰਹਿੰਦੀ ਆ। ਔਰ ਜ਼ਿਆਦਾਤਰ ਲੋਕੀ ਦਸ ਵੀਹ ਪੰਜਾਹ ਰੁਪਏ ਦੇਣ ਲੱਗੇ ਸ਼ਰਮ ਕਰਦੇ ਨੇ, ਪਰ ਮੈਂ ਇਹਦਾ ਵੀ ਨਤੀਜਾ ਕੱਢਿਆ ਕਿ ਮੈਂ ਆਪਣੇ ਸਾਈਕਲ ਦੇ ਨਾ ਹੈਂਡਲ 'ਤੇ ਛੋਟਾ ਜਿਹਾ ਇੱਕ ਬਕਸਾ ਲਾਇਆ, ਉਹ 'ਚ ਕੋਈ ਦਸ ਰੁਪਏ ਪਾਵੇ, ਵੀਹ ਰੁਪਏ ਪਾਵੇ, ਪੰਜਾਹ ਰੁਪਏ ਪਾਵੇ, ਜਿੰਨੀ ਕਿਸੇ ਦੀ ਸ਼ਰਧਾ ਆ, ਕੋਈ ਜ਼ਰੂਰੀ ਨਹੀਂ ਕਿ ਸੌ ਹੀ ਪਾਉਣਾ ਜੀ। ਉਹ ਇਹਦੇ ਨਾਲ ਹੀ ਇਹ ਬੂਟਿਆਂ ਨੂੰ ਸਫੈਦੀ ਕਰਨੀ ਆ ਜਾਂ ਅੱਗੋਂ ਦਵਾਈ ਕੋਈ ਛਿੜਕਾਉਣੀ ਆ, ਸਿਉਂਕ ਲੱਗਦੀ ਆ ਜਾਂ ਕਈ ਵਾਰ ਘਾਹ ਬੂਟ ਸੁਕਾਉਣ ਵਾਲੀ ਦਵਾਈ ਲਿਆਉਣੀ ਪੈਂਦੀ ਆ, ਇਹ ਬਹੁਤ ਮਹਿੰਗੀ ਹੁੰਦੀ ਆ, ਇੰਨੇ ਪੈਸੇ ਮੇਰੇ ਕੋਲ ਨਹੀਂ ਹੁੰਦੇ ਕਿਉਂਕਿ ਮੇਰਾ ਕਾਰੋਬਾਰ ਬਹੁਤ ਛੋਟਾ ਆ। ਇੱਕ ਤਾਂ ਅੱਜ ਕੱਲ੍ਹ ਸਾਈਕਲ ਰਿਕਸ਼ਾ ਇੰਨਾ ਰਿਹਾ ਹੀ ਨਹੀਂ, ਖਤਮ ਹੋਈ ਜਾ ਰਿਹਾ, ਉਹਦੇ ਕਰਕੇ ਕਾਰੋਬਾਰ ਜਿਹੜਾ ਬਹੁਤ ਘੱਟ ਗਿਆ। ਅਤੇ ਹੁਣ ਤਾਂ ਮੈਂ ਆਪਣੇ ਬੇਟੇ ਨੂੰ ਵੀ ਸਕੂਲ 'ਚੋਂ ਹਟਾ ਕੇ ਅਤੇ ਉਹਨੂੰ ਕੰਮ 'ਤੇ ਲਾਇਆ ਅਤੇ ਫਿਰ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਆ। ਅਤੇ ਕਿਉਂਕਿ ਮੇਰੇ ਕੋਲ ਕਮਾਈ ਬਹੁਤ ਥੋੜ੍ਹੀ ਹੁੰਦੀ ਆ।
ਜ਼ਿਆਦਾ ਸਮਾਂ ਮੇਰਾ ਇੱਧਰ ਬੂਟਿਆਂ ਦੇ ਸੇਵਾ ਸੰਭਾਲ ਦੇ ਵਿੱਚ ਹੀ ਨਿਕਲ ਜਾਂਦਾ ਤੇ ਦੁਕਾਨ ਮੈਂ ਖੁੱਲ੍ਹੀ ਛੱਡ ਕੇ ਤੇ ਇੱਦਾਂ ਹੀ ਸੇਵਾ ਵਿੱਚ ਲੱਗਾ ਰਹਿੰਦਾ। ਜੇ ਕੋਈ ਸਾਈਕਲ ਪੈਂਚਰ ਵਾਲਾ ਜਾਂ ਰਿਕਸ਼ੇ ਪੈਂਚਰ ਵਾਲਾ ਆਇਆ ਤਾਂ ਉਹ ਮੈਨੂੰ ਫੋਨ ਕਰ ਦਿੰਦਾ ਕਿ ਸਰਦਾਰ ਜੀ, ਮੈਂ ਤੁਹਾਡੀ ਦੁਕਾਨ 'ਤੇ ਬੈਠਾ ਹਾਂ ਤੇ ਆ ਕੇ ਪੈਂਚਰ ਲਾ ਦਿਓ। ਬਸ ਇੱਦਾਂ ਹੀ ਰਲ ਮਿਲ ਕੇ ਥੋੜ੍ਹਾ ਬਹੁਤ ਟਾਈਮ ਲੰਘੀ ਜਾਂਦਾ ਜੀ। ਬਾਕੀ ਗਰੀਬੀ ਦਾ ਵੀ ਦਾਲ ਰੋਟੀ ਖਾਣੀ, ਉਹ ਰੱਬ ਆਸਰੇ ਚੱਲੀ ਜਾਂਦੀ ਹੈ ਜੀ, ਕਿਉਂਕਿ ਸਰਕਾਰੀ ਸਹਾਇਤਾ ਤਾਂ ਕੋਈ ਹੈ ਨਹੀਂ। ਕੋਈ ਮ- ਅੱਜ ਤਾਈਂ ਕੋਈ ਪੁੱਛਣ ਹੀ ਨਹੀਂ ਆਇਆ ਕਿ ਸਰਦਾਰ ਜੀ, ਤੁਸੀਂ ਕਿੱਥੋਂ ਸੇਵਾ ਕਰਦੇ ਆ, ਕਿੱਦਾਂ ਕਰਦੇ ਜੋ। ਸਿਰਫ ਆਮ ਲੋਕਾਂ ਦੇ ਆਸਰੇ ਹੀ ਬਸ ਮਾੜੀ ਮੋਟੀ ਸੇਵਾ ਚੱਲੀ ਜਾਂਦੀ ਆ। ਰੱਬ ਦੀ ਦਇਆ ਨਾਲ ਗਾਂਹ ਗਾਂਹ ਵੱਧਦੀ ਜਾਂਦੀ ਹੈ ਜੀ। ਕੁਛ ਆਪਣੀ ਮਿਹਨਤ ਆ, ਲਗਨ ਆ, ਉਹਦੇ ਨਾਲ ਚਲੋ ਗਾਂਹ ਗਾਂਹ ਸੇਵਾ ਹੋਰ ਵਧਾਈ ਜਾਈਦੀ। ਔਰ ਰੋਜ਼ ਹੀ ਪੂਰਾ ਏਰੀਆ ਘੁੰਮ ਕੇ ਰੌਂਡ ਲਾਈਦਾ ਆ ਕਿ ਕਿਸੇ ਏਰੀਏ 'ਚ ਕਿਤੇ ਕੋਈ ਕੂੜਾ ਕੰਕਰ ਸੁੱਟਿਆ ਜਾਂ ਕਿਤੇ ਕੋਈ ਨੇ ਬੂਟਾ ਪੁੱਟਿਆ, ਤੇ ਉਹ ਫਿਰ ਸਾਰਾ ਦੇਖ ਕੇ ਉਸ ਹਿਸਾਬ ਨਾਲ ਸੇਵਾ ਕਰਦੇ ਰਹੀਦਾ ਸਾਰਾ ਦਿਨ।
ਇਹ ਸ਼ਹਿਰ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਜਿਹੜਾ ਹੈ ਕਿ ਆ ਬੂਟੇ ਲਾਏ ਨੇ ਔਰ ਕਿੱਥੇ ਕਿੱਥੇ ਜਿਹੜਾ ਹੈ ਕਿ ਆ ਕਾਰਜ ਤੁਸੀਂ ਸੰਭਾਲ ਰਹੇ?
ਇਹ ਸਰ ਜੀ ਰੇਲਵਾ ਰੋਡ ਤੇ ਪੂਰਾ ਹੀ ਪੌਦਿਆਂ ਨਾਲ ਭਰ ਗਿਆ, ਦਮੋਰੀਆ ਪੁਲ ਸਾਰਾ ਹੀ, ਉਹ ਸਿਟੀ ਰੇਲਵੇ ਸਟੇਸ਼ਨ ਉਹਦੇ ਨਾਲ ਨਾਲ ਏਰੀਆ, ਕਾਫੀ ਏਰੀਆ ਬਹੁਤ ਵੱਡੇ ਵੱਡੇ ਬੂਟੇ ਹੋ ਗਏ ਨੇ। ਤੇ ਉੱਥੇ ਹੀ ਇੱਕ ਛੋਟੀ ਜਿਹੀ ਨਰਸਰੀ ਵੀ ਬਣਾਈ ਆ ਮੈਂ, ਉਹ ਵੀ ਫਰੀ ਆ, ਉੱਥੇ ਕੋਈ ਪੈਸਾ ਨਹੀਂ ਗਾ। ਸਿਰਫ ਦਸ ਵੀਹ ਰੁਪਏ ਲਿਫਾਫਿਆਂ ਵਾਸਤੇ ਹੀ ਮੈਂ ਮੰਗਦਾ ਹੁੰਦਾ, ਇਸ ਤੋਂ ਵੱਧ ਨਹੀਂ ਜੀ। ਬੂਟੇ ਦੀ ਕੋਈ ਕੀਮਤ ਨਹੀਂ ਗੀ ਲਿਫਾਫਿਆਂ ਵਾਸਤੇ, ਕਿਉਂਕਿ ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ। ਫਿਰ ਇੱਧਰ ਦਮੋਰੀਆ ਪੁਲ ਪਾਰ, ਦਮੋਰੀਆ ਪੁਲ ਦੇ ਨਾਲ ਹੀ ਇਹ ਏਰੀਆ ਸਾਰਾ ਹੀ ਕਵਰ ਹੈ। ਇੱਥੇ ਵੀ ਬਹੁਤ ਕੂੜੇ ਦਾ ਢੇਰ ਸੀਗਾ, ਜੰਗਲ ਬਹੁਤ ਸੀਗਾ, ਸਾਰਾ ਮੈਂ ਇਕੱਲੇ ਨੇ ਸਫਾਈ ਕੀਤੀ ਆ। ਔਰ ਇਹ ਸਿਰਫ ਇੱਕ ਸੇਵਾ ਭਾਵਨਾ ਹੀ ਆ, ਕੋਈ ਲਾਲਚ ਨਹੀਂ ਹੈਗਾ, ਕਿਉਂਕਿ ਜਾਇਦਾਦ ਇਹ ਸਰਕਾਰ ਦੀ ਆ, ਮੇਰੀ ਤਾਂ ਸਿਰਫ ਸੇਵਾ ਭਾਵਨਾ ਕਿ ਮੈਂ ਬੂਟੇ ਲਾਉਣੇ ਆ ਤੇ ਪਾਲਣੇ ਆ। ਤੇ ਜਿਹੜੀ ਮੇਨ ਜਾਇਦਾਦ ਆ ਇਹ ਸਰਕਾਰ ਦੀ ਰਹਿਣੀ ਜਾਂ ਰੇਲਵੇ ਦੀ, ਕਿਉਂਕਿ ਜਿਨ੍ਹਾਂ ਦੀ ਜ਼ਮੀਨ ਹੈ ਜਾਇਦਾਦ ਉਹਨਾਂ ਦੀ ਆ। ਮੇਰਾ ਇਹ 'ਚ ਕੋਈ ਲਾਲਚ ਨਹੀਂ ਹੈਗਾ। ਮੇਰਾ ਲਾਲਚ ਸਿਰਫ ਇਹੀ ਹੈ ਕਿ ਮੈਂ ਇਹ ਵੱਧ ਤੋਂ ਵੱਧ ਬੂਟੇ ਲਾਣੇ ਆ। ਜਿੱਥੇ ਖਾਲੀ ਬੰਜਰ ਜਗ੍ਹਾ ਮਿਲਦੀ ਆ, ਬੂਟੇ ਲਗਾਈ ਜਾਂਦਾ ਮੈਂ, ਪਾਲੀ ਜਾਂਦਾ ਉਹਨਾਂ ਨੂੰ। ਔਰ ਇੱਥੋਂ ਗਾਂਹ ਗਾਂਹ ਗੁਰੂ ਗੋਬਿੰਦ ਸਿੰਘ ਐਵਨਿਊ ਵੱਲ ਉੱਧਰ ਹੀ ਦੋ ਰੋਡ ਚੱਲਦੇ ਆ ਬਹੁਤ ਖੁੱਲ੍ਹੇ ਖੁੱਲ੍ਹੇ, ਵਿਚਕਾਰ ਫੁੱਟਪਾਥ ਬਣਿਆ, ਉੱਥੇ ਹੀ ਛੋਟੇ ਛੋਟੇ ਮੈਂ ਪੌਦੇ ਲਗਾਉਣੇ ਸ਼ੁਰੂ ਕੀਤੇ ਹੋਏ ਆ। ਉਹ ਉੱਥੇ ਵੀ ਬਹੁਤ ਪੌਦਿਆਂ ਦੀ ਲੋੜ ਆ, ਕਿਉਂਕਿ ਸਾਰੇ ਰੋਡ 'ਤੇ ਬੈ- ਖੜ੍ਹੇ ਹੋਣ ਲਈ ਜਗ੍ਹਾ ਨਹੀਂ ਹੈਗੀ। ਗਰਮੀ ਦੇ ਮੌਸਮ 'ਚ ਕੋਈ ਖੜ੍ਹਾ ਨਹੀਂ ਹੋ ਸਕਦਾ ਉੱਥੇ। ਉੱਥੇ ਇਸ ਟਾਈਮ ਬੂਟੇ ਲਾਣੇ ਸ਼ੁਰੂ ਕੀਤੇ ਨੇ, ਹੋਰ ਸਾਲ ਦੋ ਸਾਲ 'ਚ ਐਨ ਉੱਥੇ ਵੀ ਬਾਗ ਬਣ ਜਾਏਗਾ। ਤੇ ਬਾਕੀ ਵਾਹਿਗੁਰੂ ਦੀ ਮਿਹਰ ਨਾਲ ਇੱਦਾਂ ਹੀ ਸੇਵਾ ਅੱਗੇ ਅੱਗੇ ਚੱਲਦੀ ਰਹੇਗੀ।
ਤੇ ਖਾਦ ਕਿਹੜੀ ਵਰਤਦੇ ਆ ਤੁਸੀਂ ਔਰ ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਹੋ?
ਤੇ ਸਰ ਜੀ ਜ਼ਿਆਦਾਤਰ ਤਾਂ ਮੈਂ ਗੋਬਰ ਦੀ ਖਾਦ ਹੀ ਵਰਤਦਾ ਜੀ, ਕਿਉਂਕਿ ਗੋਬਰ ਦੀ ਖਾਦ ਇੱਕ ਤਾਂ ਦੇਸੀ ਆ, ਦੂਜਾ ਫ੍ਰੀ ਮਿਲ ਜਾਂਦੀ ਆ, ਇਹ 'ਚ ਖਰਚਾ ਕੋਈ ਨਹੀਂ ਆਉਂਦਾ। ਸਿਰਫ ਆਪਣੀ ਮਿਹਨਤ ਆ ਕਿ ਚਲੋ ਜਿੱਥੇ ਕਿਤੇ ਮਿਲਦੀ ਲਾਗੇ ਬੰਨੇ ਬੋਰੇ ਭਰ ਕੇ ਸਾਈਕਲ 'ਤੇ ਰੱਖ ਕੇ ਮੈਂ ਲੈ ਆਉਂਦਾ ਹੁੰਦਾ, ਉਹੀ ਗਾਂਹ ਲਿਆ ਕੇ ਨਰਸਰੀ ਦੇ ਬਾਹਰ ਢੇਰ ਲਾ ਦਿੰਦਾ। ਆਪ ਵੀ ਵਰਤਦਾ ਤੇ ਲੋਕੀ ਵੀ ਲੈ ਜਾਂਦੇ ਆ, ਕੋਈ ਬੋਰਾ ਭਰ ਕੇ ਲੈ ਜਾਂਦਾ, ਕੋਈ ਲਿਫਾਫਾ ਭਰ ਕੇ ਲੈ ਜਾਂਦਾ। ਇਸੇ ਬਹਾਨੇ ਲੋਕੀ ਗਾਂਹ ਆਪਣੀਆਂ ਕਿਆਰੀ ਕਿਆਰੀਆਂ 'ਚ, ਗਮਲਿਆਂ 'ਚ ਖਾਦ ਪਾ ਦਿੰਦੇ ਨੇ ਔਰ ਬੜੇ ਖੁਸ਼ ਹੁੰਦੇ ਦੇਖ ਕੇ ਕਿ ਸਰਦਾਰ ਜੀ ਬਹੁਤ ਵਧੀਆ ਸੇਵਾ ਦੇ ਰਹੇ ਜੋ, ਸ਼ਹਿਰ ਵਿੱਚ ਤਾਂ ਗੋਬਰ ਮਿਲਦਾ ਹੀ ਨਹੀਂ ਤੇ ਨਾ ਹੀ ਇਹਨੂੰ ਕੋਈ ਲਿਆ ਕੇ ਰੱਖਦਾ ਆ।
ਮੈਂ ਇਸੇ ਕਰਕੇ ਢੇਰ ਲਗਾ ਕੇ ਰੱਖਦਾ ਹਾਂ ਕਿ ਜਿਹਨੂੰ ਵੀ ਜ਼ਰੂਰਤ ਆ, ਉਹ ਆ ਕੇ ਲਿਜਾ ਸਕਦਾ। ਕਈ ਲੋਕ ਰਾਤ ਨੂੰ ਸਵੇਰੇ ਆ ਕੇ ਲੈ ਜਾਂਦੇ ਨੇ, ਉਹ ਸਵੇਰੇ ਆ ਕੇ ਪਤਾ ਲੱਗ ਜਾਂਦਾ ਕਿ ਇੱਥੋਂ ਕੋਈ ਲੈ ਗਿਆ ਬੋਰਾ ਭਰ ਕੇ। ਦੇਖ ਕੇ ਮਨ ਨੂੰ ਬੜਾ ਸਕੂਨ ਮਿਲਦਾ ਕਿ ਚਲੋ ਕਿਸੇ ਦੇ ਕੰਮ ਤੇ ਆਇਆ, ਮੇਰੀ ਸੇਵਾ ਭਾਵਨਾ ਜਿਹੜੀ ਆ ਅੱਗੇ ਅੱਗੇ ਵੱਧਦੀ ਆ। ਵਾਹਿਗੁਰੂ ਦੀ ਬੜੀ ਮਿਹਰ ਹੈ ਮਹਾਰਾਜ।
ਤੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦ- ਦੇਣਾ ਚਾਹੋਗੇ ਅਖੀਰ ਦੇ ਵਿੱਚ ਕਿ ਕਿਸ ਤਰ੍ਹਾਂ ਅ, ਜਿਹੜਾ ਵਾਤਾਵਰਨ ਨੂੰ ਸੰਭਾਲਣ ਵਾਸਤੇ ਤੁਹਾਡੇ ਵੱਲੋਂ ਕੀ ਸੁਨੇਹਾ?
ਤੇ ਸਰ ਜੀ, ਸਾਰੇ ਸ਼ਹਿਰ ਨੂੰ ਨਾ ਇਹ ਖਾਸ ਕਰਕੇ ਇਸ ਵੱਲ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਆਪਣੇ ਬੱਚੇ ਪਾਲਦੇ ਆ ਨਾ, ਦੇਖੋ ਕਿੰਨੀਆਂ ਗਲਤੀਆਂ ਕਰਦੇ ਨੇ, ਕਦੀ ਡਿੱਗਦੇ ਆ, ਕਦੀ ਸਕੂਲੇ ਨਹੀਂ ਜਾਂਦੇ ਜਾਂ ਕਿੱਦਾਂ, ਅਸੀਂ ਹਰ ਗਲਤੀ ਉਹਨਾਂ ਦੀ ਸੁਧਾਰਦੇ ਆ। ਇੱਦਾਂ ਇਹ ਵੀ ਇੱਕ ਟਾਰਗੇਟ ਰੱਖਣਾ ਚਾਹੀਦਾ ਕਿ ਭਾਈ ਆਪਣੇ ਏਰੀਏ ਨੂੰ ਅਸੀਂ ਸਾਫ਼ ਸੁਥਰਾ ਰੱਖੀਏ। ਜਿੱਥੇ ਪੇੜ ਲੱਗਣ ਵਾਲੇ, ਉਹ ਜਿੱਥੇ ਜਗ੍ਹਾ ਹੈਗੀ ਉੱਥੇ ਲਾਓ। ਇਹ ਨਹੀਂ ਕਿ ਜਿੱਦਬਾਜ਼ੀ ਨਾਲ ਕਿਸੇ ਦੇ ਬੂਹੇ ਅੱਗੇ ਲਾ ਦਿਓ ਜਾਂ ਕਿੱਦਾਂ, ਨਹੀਂ, ਜਿੱਥੇ ਖਾਲੀ ਜਗ੍ਹਾ ਹੈਗੀ ਉੱਥੇ ਜ਼ਰੂਰ ਲਾਓ ਔਰ ਲਾ ਕੇ ਉਹਦੀ ਦੇਖ ਰੇਖ ਵੀ ਪੂਰੀ ਕਰੋ। ਇਹ 'ਚ ਕੋਈ ਇੰਨਾ ਖਰਚਾ ਨਹੀਂ ਆਉਂਦਾ। ਬੂਟੇ ਆਪਾਂ ਫ੍ਰੀ ਦੇਈਦੇ ਆ, ਖਾਦ ਆਪਾਂ ਫ੍ਰੀ ਦੇਈਦੀ ਗੋਬਰ ਦੀ। ਸਿਰਫ ਤੁਸੀਂ ਲਗਾਉਣਾ ਤੇ ਲੈ ਕੇ ਜਾਣਾ, ਪਾਣੀ ਪਾਉਣਾ ਤੇ ਮਾੜੀ ਮੋਟੀ ਸੇਵਾ, ਜਿੱਦਾਂ ਆਪਾਂ ਰੋਜ਼ ਰੋਜ਼ਾਨਾ ਜੀਵਨ ਜੀਂਦੇ ਆ, ਉਸੇ ਤਰ੍ਹਾਂ ਨਾਲ ਦੀ ਨਾਲ ਇਹਨਾਂ ਦਾ ਵੀ ਧਿਆਨ ਰੱਖੀਏ, ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਆ ਉਹਨਾਂ ਦੇ ਆਉਣ ਜੀਵਨ ਦੇ ਵਿੱਚ ਅੱਗੇ ਅੱਗੇ ਜਿਹੜਾ ਕੋਈ ਕਿੱਦਾਂ ਦੀ ਤਕਲੀਫ ਨਾ ਆਵੇ। ਜਿਹੜੀ ਅੱਜ ਦਾ ਟੈਂਪਰੇਚਰ ਇੰਨਾ ਵੱਧ ਰਿਹਾ ਆ, ਉਹਨਾਂ ਨੂੰ ਅੱਗੇ ਸਕੂਨ ਦੀ ਜ਼ਿੰਦਗੀ ਮਿਲੇ।
ਔਰ ਕਿਹੜੀ ਕਿਹੜੀ ਕਿਸਮਾਂ ਜਿਹੜੀਆਂ ਤੁਸੀਂ ਬੀਜਦੇ ਆ, ਕਿਹੜੀ ਕਿਹੜੀ ਕਿਸਮਾਂ ਦਾ ਤੁਸੀਂ ਜਿਹੜਾ ਕਿ ਹੁਣ ਤੱਕ ਜਿਹੜੀ ਆ ਉਗਾ ਚੁੱਕੇ?
ਤੇ ਸਰ ਜੀ, ਜ਼ਿਆਦਾਤਰ ਮੈਂ ਨਾ ਪਿੱਪਲ, ਬੋਹੜ, ਅੰਬ, ਜਾਮਣ, ਤੂਤ, ਧਰੇਕ, ਨਿੰਮ, ਅਮਰੂਦ, ਇੱਦਾਂ ਦੇ ਦੇਸੀ ਬੂਟੇ ਬੀਜਦਾ, ਕਿਉਂਕਿ ਇਹਨਾਂ ਦੇ ਇੱਕ ਤਾਂ ਉਮਰ ਬਹੁਤ ਲੰਬੀ ਹੁੰਦੀ ਆ ਤੇ ਦੂਸਰਾ ਇਹ ਆਕਸੀਜਨ ਬਹੁਤ ਜ਼ਿਆਦਾ ਛੱਡਦੇ ਨੇ, ਵਾਤਾਵਰਨ ਨੂੰ ਸ਼ੁੱਧ ਰੱਖਦੇ ਨੇ, ਸਾਫ਼ ਰੱਖਦੇ ਨੇ ਔਰ ਚੌਵੀ ਘੰਟੇ ਠੰਡਕ ਜਿਹੜੀ ਆ ਉਹ ਬਰਸਾਉਂਦੇ ਨੇ। ਇੱਕ ਹਿਸਾਬ ਦਾ ਇਹ ਠੰਡਕ ਦਾ ਮੀਂਹ ਵਰਸਾਉਂਦੇ ਨੇ। ਅੱਜ ਪੇੜ ਪੌਦਿਆਂ ਥੱਲੇ ਆਪਾਂ ਖੜ੍ਹੇ ਹਾਂ, ਦੇਖ ਲਓ ਕਿੰਨੀ ਠੰਡਕ ਆ, ਲੇਕਿਨ ਇਹੀ ਜੇ ਇਹਨੂੰ ਨਾ ਮਿਲ ਤਾਂ ਅਸੀਂ ਇੱਥੇ ਖੜ੍ਹੇ ਨਹੀਂ ਹੋ ਸਕਦੇ। ਜਿਹੜਾ ਮਨੁੱਖਾ ਜੀਵਨ ਹੈ ਨਾ, ਇਸ ਤਰ੍ਹਾਂ ਬਹੁਤ ਹੀ ਔਖਾ ਹੋ ਜਾਂਦਾ। ਇਸ ਕਰਕੇ ਸਾਡੇ ਜੀਵਨ ਦੇ ਨਾਲ ਨਾਲ ਪੇੜ ਪੌਦਿਆਂ ਦੀ ਵੀ ਦੇਖਭਾਲ ਬਹੁਤ ਹੀ ਜ਼ਰੂਰੀ ਆ। ਹਰ ਘਰ ਦੇ ਅੱਗੇ ਇੱਕ ਇੱਕ ਦੋ ਦੋ ਪੌਦੇ ਜ਼ਰੂਰ ਲੱਗਣੇ ਚਾਹੀਦੇ ਨੇ। ਕੋਈ ਜ਼ਿਆਦਾ ਨਹੀਂ ਲਾ ਸਕਦਾ, ਕਮ ਸੇ ਕਮ ਅਮਰੂਦ ਲਾ ਲਵੇ, ਕਿਉਂਕਿ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਚਾਹੇ ਕੰਧ ਦੇ ਨਾਲ ਲਾ ਦਿਓ, ਉਹ ਕਿਸੇ ਕੋਈ ਕੰਧ ਕੁੰਧ ਨਹੀਂ ਫਾੜਦਾ ਹੈਗਾ, ਨਾ ਫਰਸ਼ ਫਾੜਦਾ। ਜ਼ਿਆਦਾਤਰ ਲੋਕੀ ਨਾ ਵਹਿਮ 'ਚ ਰਹਿੰਦੇ ਨੇ ਕਿ ਬੂਟਾ ਵੱਡਾ ਹੋਏਗਾ ਜੀ, ਸਾਡਾ ਫਰਸ਼ ਪਾੜ ਜਾਏਗਾ, ਸਾਡੀ ਦੀਵਾਰ ਡਿੱਗ ਜਾਏਗੀ। ਅਮਰੂਦ ਦਾ ਪੇੜ ਤਾਂ ਆਮ ਹੈ ਨਾ ਨੋਰਮਲੀ, ਇਹ ਕਿਤੇ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਜਿੱਥੇ ਮਰਜ਼ੀ ਲਾ ਦਿਓ।
ਠੀਕ। ਸੋ ਅਸੀਂ ਜਿਸ ਤਰ੍ਹਾਂ ਕਿ ਤੁਹਾਨੂੰ ਦਿਖਾਇਆ ਕਿ ਜਿਹੜੇ ਜਲੰਧਰ ਦੇ ਵਸਨੀਕ ਨੇ ਰਣਜੀਤ ਸਿੰਘ, ਜਿਨ੍ਹਾਂ ਦੀ ਜਿਹੜੀ ਸੋਚ ਹੈ ਇੱਕ ਚਲਾਨ ਹੋਣ ਤੋਂ ਬਾਅਦ ਜਿਹੜੇ ਕਿ ਬਦਲੀ ਸੀਗੀ, ਇਹਨਾਂ ਦੀ ਸੋਚ ਦੇ ਵਿੱਚ ਚਲਾਨ ਹੋਣ ਤੋਂ ਬਾਅਦ ਬਦਲਾਅ ਆਇਆ ਸੀਗਾ। ਇਸੇ ਤਰ੍ਹਾਂ ਹੀ ਜਿਹੜਾ ਹੈ ਕਿ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਇਹ ਜੀਵਨੀ ਦੇਖ ਕੇ, ਇਹਨਾਂ ਦੇ ਇਹਨਾਂ ਦੇ ਕੋਲੋਂ ਜਿਹੜਾ ਹੈ ਕਿ ਇਨਸਪੀਰੇਸ਼ਨ ਲੈ ਕੇ, ਇਹਨਾਂ ਦੇ ਕੋਲੋਂ ਜਿਹੜਾ ਹੈ ਕਿ ਤਜਰਬਾ ਲੈ ਕੇ ਹੋਰ ਲੋਕ ਵੀ ਜਿਹੜੇ ਨੇ ਵਾਤਾਵਰਨ ਸੰਭਾਲਣ ਦੇ ਵਿੱਚ ਅੱਗੇ ਆਉਣਗੇ, ਇਸੇ ਤਰ੍ਹਾਂ ਹੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਰੁੱਖ ਲਗਾਉਣ ਦੇ ਵਿੱਚ, ਵਾਤਾਵਰਨ ਨੂੰ ਸਾਫ਼ ਕਰਨ ਦੇ ਵਿੱਚ ਜਿਹੜਾ ਹੈ ਕਿ ਆਪਣਾ ਯੋਗਦਾਨ ਵੀ ਪਾਉਣਗੇ। ਮੇਰੇ ਕੈਮਰਾਮੈਨ ਵਿਕਰਮ ਕੁਮਾਰ ਤੇ ਮੈਨੂੰ ਚਿਰਾਗ ਸ਼ਰਮਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।